ਮਜ਼ਦੂਰ ਸਭਾ ਵੱਲੋਂ ਤੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਸੰਯੁਕਤ ਕਿਸਾਨ ਮੋਰਚੇ ਨੂੰ ਇਸ ਗੱਲ ਦੀਆਂ ਇਨਕਲਾਬੀ ਮੁਬਾਰਕਾਂ ਦਿੰਦਾ ਕਿ ਉਹਨਾਂ ਨੇ ਲੁਧਿਆਣੇ 'ਚ ਮੀਟਿੰਗ ਕਰਕੇ ਸਾਨੂੰ ਵੀ ਸੱਦਾ ਦਿੱਤਾ, ਮੁਲਾਜ਼ਮਾਂ ਪੈਨਸ਼ਨਰਾਂ ਨੂੰ ਵੀ ਸੱਦਾ ਦਿੱਤਾ ਕਿ ਇਹ ਜਿਹੜਾ ਲੋਕਾਂ ਦਾ ਘਾਣ ਕਰਨ ਵਾਲਾ ਬਿਜਲੀ ਬਿੱਲ ਹੈ, ਇਹਨੂੰ ਰੱਦ ਕਰਨ ਦੀ ਲੜਾਈ ਸਾਂਝੇ ਤੌਰ ਤੇ ਲੜੀਏ। ਅਸੀਂ ਉਸ ਸੱਦੇ ਤਹਿਤ ਅੱਜ ਸ਼ਾਮਲ ਹੋਏ ਆ। ਮੈਥੋਂ ਪਹਿਲਾਂ ਮੇਰਾ ਦੋਸਤ ਬੋਲ ਰਿਹਾ ਸੀ ਕਿ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਪਾਸ ਹੋਣ ਤੇ ਲਾਗੂ ਹੋਣ ਦੀ ਸੂਰਤ 'ਚ ਜੋ ਸਾਡੇ ਕਿਸਾਨ ਭਰਾਵਾਂ ਨੂੰ ਸਬਸਿਡੀ ਮਿਲਦੀ ਹੈ ਮੋਟਰਾਂ ਦੇ ਬਿੱਲਾਂ ਦੀ ਮਾਫੀ ਦੇ ਰੂਪ 'ਚ, ਔਰ ਜੋ ਸਾਡੇ ਮਜ਼ਦੂਰ ਪਰਿਵਾਰਾਂ ਨੂੰ ਪ੍ਰਤੀ ਮਹੀਨਾ ਇੱਕ ਖਾਸ ਮਕਦਾਰ 'ਚ ਬਿਜਲੀ ਯੂਨਿਟਾਂ ਦੀ ਮਾਫੀ ਮਿਲਦੀ ਹੈ, ਇਹ ਖਤਮ ਹੋ ਜਾਣੀ ਹੈ। ਇਹ ਗੱਲ ਪੂਰੀ ਤਰ੍ਹਾਂ ਠੀਕ ਹੈ, ਲੇਕਿਨ ਬਿਜਲੀ ਸੋਧ ਬਿੱਲ ਨਾਲ ਜੁੜਿਆ ਇਸ ਤੋਂ ਵੀ ਵੱਡਾ ਸੱਚ ਇਹ ਆ, ਇਸ ਤੋਂ ਵੀ ਵੱਡਾ ਤੱਥ ਇਹ ਆ ਕਿ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ ਸਾਡਾ ਪਾਵਰਕਾਮ, ਸਾਡਾ ਅਦਾਰਾ ਸਾਡੇ ਸੂਬੇ ਦਾ ਨਹੀਂ ਰਹਿਣਾ, ਇਹ ਕੇਂਦਰ ਦੇ ਅਧੀਨ ਚਲਾ ਜਾਏਗਾ। ਔਰ ਕੇਂਦਰ ਦੇ ਅਧੀਨ ਜਾਣ ਦਾ ਮਤਲਬ ਇਹ ਆ ਕਿ ਹੌਲੀ ਹੌਲੀ ਕਰਕੇ ਸੂਬਿਆਂ ਦੇ ਸਾਰੇ ਅਧਿਕਾਰ ਆ ਜਿਹੜੇ ਉਹ ਛਾਂਗੇ ਜਾ ਰਹੇ ਆ, ਉਹ ਖੋਹੇ ਜਾ ਰਹੇ ਆ। ਜੋ ਸਾਡੇ ਸੰਵਿਧਾਨ ਦੀ ਸੂਚੀ ਹੈ, ਉਹਦੇ 'ਚ ਜਿਹੜੀ ਅਧਿਕਾਰਾਂ ਦੀ ਲਿਸਟ ਹੈ, ਉਹ ਲਿਸਟ ਕਹਿੰਦੀ ਹੈ ਕਿ ਬਿਜਲੀ, ਪੜ੍ਹਾਈ ਔਰ ਇੱਦਾਂ ਕੁਝ ਹੋਰ ਡਿਪਾਰਟਮੈਂਟ ਆ ਜਿਹੜੇ, ਕੁਝ ਹੋਰ ਮਹਿਕਮੇ ਆ ਜਿਹੜੇ ਇਹ ਸੂਬਿਆਂ ਦਾ ਸਬਜੈਕਟ ਹੈ, ਇਹਨਾਂ ਨੂੰ ਸੂਬੇ ਚਲਾਉਣਗੇ। ਔਰ ਕੇਂਦਰ ਦੀ ਸਰਕਾਰ ਲਗਾਤਾਰ ਸੂਬਿਆਂ ਨੂੰ ਅਧਿਕਾਰਹੀਣ ਕਰਦੀ ਤੁਰੀ ਜਾ ਰਹੀ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ, ਗੱਲ ਇੱਥੋਂ ਤੱਕ ਨਹੀਂ ਕਿ ਸਬਸਿਡੀ ਦੀ ਬਿਜਲੀ ਖੋਹੀ ਜਾਏਗੀ, ਗੱਲ ਇੱਥੇ ਚਲੀ ਜਾਏਗੀ ਕਿ ਸਾਰੇ ਅਧਿਕਾਰ ਦਿੱਲੀ ਕੋਲ ਹੋਣਗੇ, ਸੂਬੇ ਨਾਮ ਦੀਆਂ ਸਰਕਾਰਾਂ ਰਹਿ ਜਾਣਗੀਆਂ, ਨਾਮ ਦੇ ਸੂਬੇ ਰਹਿ ਜਾਣਗੇ, ਇਹਨਾਂ ਕੋਈ ਹੱਕ ਹਕੂਕ ਨਹੀਂ ਹੋਣਗੇ। ਔਰ ਇਸ ਵੇਲੇ ਜਦੋਂ ਰਾਜ ਦੀਆਂ ਪੋਲੀਟੀਕਲ ਪਾਰਟੀਆਂ ਸੂਬਾਈ ਅਧਿਕਾਰਾਂ ਦੀ ਲੜਾਈ ਛੱਡ ਗਈਆਂ, ਇਸ ਵੇਲੇ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਹੋਰ ਵਡੇਰਾ ਮਹੱਤਵ ਰੱਖਦਾ ਹੈ, ਇਹ ਹੋਰ ਵਡੇਰੀ ਚਿੰਤਾ ਦਾ ਵਿਸ਼ਾ ਹੈ। ਸਾਥੀਓ, ਪਹਿਲਾਂ ਹੀ ਸਾਡੇ ਲੋਕਾਂ ਕੋਲੇ ਸੰਤਾਲੀ ਤੋਂ ਬਾਅਦ ਜਿਹੜੇ ਮਾਮੂਲੀ ਅਧਿਕਾਰ ਮਿਲੇ ਸੀ, ਉਹ ਖੋਹੇ ਜਾ ਚੁੱਕੇ ਹੈ। ਮੈਂ ਕੱਲ੍ਹ ਇੱਕ ਕਿਸੇ ਬੱਚੇ ਨੂੰ ਪੁੱਛਿਆ, ਕਈ ਵਾਰੀ ਜਿਗਿਆਸਾ ਹੁੰਦੀ ਹੈ ਉਹਨੂੰ ਜਿਹੜੀ ਵੈਨ ਲੈਣ ਆਈ ਸਕੂਲ ਚੋਂ, ਵੈਨ ਏਸੀ ਹੈ, ਸਕੂਲ ਤਾਂ ਮੈਂ ਦੇਖਿਆ ਨਹੀਂ। ਔਰ ਮੈਂ ਪੁੱਛਿਆ ਕਿ ਬੇਟਾ, ਤੇਰੀ ਵੈਨ ਦੀ ਫੀਸ ਕਿੰਨੀ ਹੈ? ਉਹਦੀ ਮਾਤਾ ਕੋਲੇ ਖੜੀ ਸੀ, ਕਹਿੰਦੀ, ਵੀਰ ਜੀ, ਪੈਂਤੀ ਸੌ ਰੁਪਇਆ ਮਹੀਨਾ ਵੈਨ ਦੀ ਫੀਸ ਹੈ। ਔਰ ਮੈਂ ਦੋਸਤੋ ਇਸੇ ਬਠਿੰਡੇ ਦੇ ਸਕੂਲ 'ਚ ਦਸਵੀਂ 'ਚ ਇੱਕ ਰੁਪਇਆ ਮਹੀਨਾ ਫੀਸ ਦਿੰਦਾ ਸੀ, ਦਸਵੀਂ 'ਚ। ਔਰ ਮੈਂ ਕਹਿਣਾ ਚਾਹੁੰਦਾ, ਜੇ ਸਰਕਾਰੀ ਸਕੂਲ ਨਾ ਹੁੰਦਾ ਤੇ ਸ਼ਾਇਦ ਵੀ ਮੈਂ ਕਿਸੇ ਹੱਟੀ ਤੇ ਲੱਗਿਆ ਹੁੰਦਾ ਜਾਂ ਸਾਈਕਲ ਰਿਪੇਅਰ ਕਰਦਾ ਹੁੰਦਾ ਜਾਂ ਮੋਟਰਸਾਈਕਲ ਰਿਪੇਅਰ ਕਰਦਾ ਹੁੰਦਾ। ਜੇ ਮੈਂ ਸੋਲਾਂ ਜਮਾਤਾਂ ਪੜ੍ਹ ਗਿਆ ਤੇ ਉਹ ਸਰਕਾਰੀ ਸਕੂਲ ਤੇ ਸਰਕਾਰੀ ਕਾਲਜ ਦੀ ਬਰਕਤ ਹੈ। ਔਰ ਸਾਡੇ ਹਿੰਦੁਸਤਾਨ ਦੇ ਲੋਕਾਂ ਦੀ ਐਵਰੇਜ ਉਮਰ ਵਧੀ ਹੈ ਇਹਨਾਂ ਸਾਲਾਂ 'ਚ ਆਜ਼ਾਦੀ ਤੋਂ ਬਾਅਦ, ਇਹ ਸਰਕਾਰੀ ਹਸਪਤਾਲਾਂ ਦੀ ਬਦੌਲਤ ਹੈ। ਕੱਲ ਮੈਂ ਇੱਕ, ਸ਼ਾਇਦ ਬਾਕੀ ਸਾਥੀਆਂ ਨੇ ਵੀ ਪੜ੍ਹਿਆ ਹੋਵੇ, ਕੱਲ ਮੈਂ ਇੱਕ ਪ੍ਰੈਗਮਾ ਦੀ ਕੋਈ ਲਿਸਟ ਪੜ੍ਹ ਰਿਹਾ ਸੀ। ਪ੍ਰੈਗਮਾ ਵਾਲੇ ਕੋਈ ਆਪਰੇਸ਼ਨਾਂ ਦਾ ਕੈਂਪ ਲਾ ਰਹੇ ਆ ਆ ਥੋੜੇ ਦਿਨਾਂ ਤੱਕ, ਜਿਹੜਾ ਉਹ ਏਮਸ ਕੋਲੇ ਬਣ ਗਿਆ ਪ੍ਰੈਗਮਾ। ਔਰ ਉਹਦੇ ਚ ਉਹਨਾਂ ਲਿਖਿਆ ਹੋਇਆ ਹੈ ਕਿ ਪਹਿਲੇ ਪੰਜਾਹ ਮਰੀਜ਼ ਆ ਜਿਹੜੇ, ਉਹਨਾਂ ਤੋਂ ਅਸੀਂ ਪਿੱਤੇ ਦੇ ਆਪਰੇਸ਼ਨ ਦੇ ਪੱਚੀ ਹਜ਼ਾਰ ਰੁਪਏ ਲਵਾਂਗੇ, ਪਹਿਲੇ ਪੰਜਾਹ ਦੇ। ਉਦੋਂ ਬਾਅਦ ਕੀ ਚੰਦ ਚੜ੍ਹਨਗੇ, ਇਹ ਨਹੀਂ ਦੱਸਦੇ, ਇਹ ਨਹੀਂ ਦੱਸਿਆ ਜਾ ਰਿਹਾ। ਔਰ ਮੈਂ ਕਹਿਣਾ ਇਹ ਚਾਹੁੰਦਾ, ਅੱਜ ਜੇ ਕੋਈ ਪ੍ਰਾਈਵੇਟ ਹਸਪੀਟਲ 'ਚ ਚਲਾ ਗਿਆ, ਲੋਅਰ ਮਿਡਲ ਕਲਾਸ ਦਾ ਬੰਦਾ, ਥੋੜੀ ਜ਼ਮੀਨ ਵਾਲਾ ਕਿਸਾਨ ਜਾਂ ਬੇਜ਼ਮੀਨਾ ਖੇਤ ਮਜ਼ਦੂਰ, ਤਾਂ ਇਹ ਮੰਨ ਕੇ ਚੱਲੋ ਕਿ ਪ੍ਰਾਈਵੇਟ ਹਸਪਤਾਲ ਵਾਲੇ ਉਹਦਾ ਚੁੱਲ੍ਹਾ ਤੱਕ ਪਕਾ ਦਿੰਦੇ ਆ, ਚੁੱਲ੍ਹਾ ਤੱਕ, ਬਾਕੀ ਤਾਂ ਤੁਸੀਂ ਛੱਡ ਦਿਓ। ਇਸ ਲਈ ਇਹ ਨਿੱਜੀਕਰਨ ਦਾ ਹਮਲਾ, ਬਿਜਲੀ ਬੋਰਡ ਸਾਡਾ ਪੰਜਾਬ ਦਾ ਪਹਿਲਾਂ ਹੀ ਅੰਸ਼ਕ ਪ੍ਰਾਈਵੇਟ ਹੋ ਚੁੱਕਿਆ ਹੈ, ਅੰਸ਼ਕ, ਔਰ ਹੁਣ ਇਹਨੂੰ ਮੁਕੰਮਲ ਤੌਰ ਤੇ ਪ੍ਰਾਈਵੇਟ ਕਰਨਾ ਹੈ। ਸਕੂਲ ਖੋਲੇ, ਹਸਪਤਾਲ ਖੋਲੇ, ਵਾਟਰ ਵਰਕਸ ਖੋਲੇ, ਔਰ ਕੋਈ ਐਸਾ ਡਿਪਾਰਟਮੈਂਟ ਨਹੀਂ ਜਿਹੜਾ ਸਾਥੋਂ ਨਹੀਂ ਖੋਇਆ ਗਿਆ। ਆ ਬੜਾ ਲੋਕਾਂ ਨੇ ਰੌਲਾ ਪਾਇਆ ਕਿ ਜਿਹੜੀ ਸਰਕਾਰੀ ਏਅਰਲਾਈਨ ਹੈ, ਇੰਡੀਅਨ ਏਅਰਲਾਈਨ, ਇਹਦੇ ਚ ਗੰਦਗੀ ਬੜੀ ਹੁੰਦੀ ਹੈ, ਇਹਦੇ ਲਈ ਪਾਇਲਟਾਂ ਦਾ ਰਵੱਈਆ ਨਹੀਂ ਚੰਗਾ, ਬੜੀਆਂ ਗੱਲਾਂ ਕੀਤੀਆਂ। ਕੱਲ ਪਤਾ ਲੱਗਿਆ ਦਸ ਹਜ਼ਾਰ ਰੁਪਏ ਦੀ ਟਿਕਟ ਇੰਡੀਗੋ ਵਾਲਿਆਂ ਨੇ ਨੱਬੇ ਹਜ਼ਾਰ ਰੁਪਏ ਵਸੂਲੇ, ਨੱਬੇ ਹਜ਼ਾਰ ਰੁਪਏ। ਇਹ ਨਿੱਜੀਕਰਨ ਦੀਆਂ ਬਰਕਤਾਂ ਹੈ। ਔਰ ਕੀ ਕੀ ਕੀਤਾ? ਇੰਡੀਗੋ ਨੂੰ ਦੇਣ ਦਾ ਅਧਿਕਾਰ ਦੇਣ ਤੋਂ ਬਾਅਦ ਜਿਹੜਾ ਪੁਰਾਣਾ ਨਿਯਮ ਸੀ ਸੰਤਾਲੀ ਤੋਂ ਬਾਅਦ, ਉਹ ਇਹ ਸੀ ਵੀ ਕਿਸੇ ਵੀ ਅਦਾਰੇ ਕੋਲੇ ਘਰੇਲੂ ਉਡਾਨਾਂ ਜਿਹੜੀਆਂ ਉਹ ਸਤਾਈ ਪਰਸੈਂਟ ਤੋਂ ਵੱਧ ਨਹੀਂ ਹੋਣਗੀਆਂ। ਇੰਡੀਗੋ ਨੂੰ ਚਾਲੀ ਪਰਸੈਂਟ ਦੇ ਰੱਖੀ ਹੈ। ਔਰ ਕੋਨੇ ਇੱਕ ਕੁੜੀ ਉੱਥੇ ਰੋਵੇ ਖੜੀ, ਪੱਤਰਕਾਰ ਨੇ ਪੁੱਛਿਆ ਵੀ ਕੀ ਤਕਲੀਫ ਹੋਈ ਤੈਨੂੰ? ਉਹ ਕਹਿੰਦੀ, ਤਕਲੀਫ ਤਕਲੂਫ ਮੇਰੀ ਛੱਡੋ, ਮੈਨੂੰ ਲਿਜਾਣਾ ਤਾਂ ਇਹਨਾਂ ਨੇ ਕੀ ਹੈ, ਮੇਰਾ ਸਮਾਨ ਗਵਾ ਦਿਓ।
ਜਹਾਜ਼ 'ਚ ਜਿਹੜਾ ਸਮਾਨ ਪਿਆ ਮੇਰਾ ਉਹੀ ਦਵਾ ਦਿਓ। ਇਸ ਲਈ ਸਾਥੀਓ, ਇਹ ਨਿੱਜੀ ਕੰਮ ਦਾ ਹਮਲਾ ਹੈ, ਸੂਬਾਈ ਅਧਿਕਾਰਾਂ ਤੇ ਹਮਲਾ ਹੈ ਔਰ ਤੁਸੀਂ ਜਿਹੜੀ ਐਸਕੇਐਮ ਨੇ ਪਹਿਲ ਕਦਮੀ ਲਈ ਹੈ, ਇਹ ਸਵਾਗਤਯੋਗ ਹੈ। ਮੈਂ ਇੱਕ ਗੱਲ ਹੋਰ ਕਹਿਣੀ ਹੈ, ਮੈਨੂੰ ਪਤਾ ਨਹੀਂ ਮੇਰਾ ਸਮਾਂ ਕਿੰਨਾ, ਮੈਂ ਉਹ ਗੱਲ ਕਹੇ ਬਗੈਰ ਮੈਂ ਰਹਿ ਨਹੀਂ ਸਕਦਾ। ਤੁਸੀਂ ਲੜ ਰਹੇ ਹੋ ਨਿੱਜੀ ਕੰਮ ਦੇ ਖਿਲਾਫ, ਤੁਸੀਂ ਲੜ ਰਹੇ ਹੋ ਕੱਚੇ ਕਾਮੇ ਪੱਕੇ ਕਰਾਉਣ ਲਈ, ਤੁਸੀਂ ਲੜ ਰਹੇ ਹੋ ਬਿਜਲੀ ਸੋਧ ਬਿੱਲ ਦੇ ਖਿਲਾਫ ਔਰ ਦਿੱਲੀ ਦੇ ਹਾਕਮ ਤੇ ਉਹਨਾਂ ਦੇ ਨਾਲ ਦੇ ਤੁਹਾਨੂੰ ਇਹ ਸਬਕ ਪੜ੍ਹਾ ਰਹੇ ਆ, ਹਿੰਦੂਓ ਮੁਸਲਮਾਨਾਂ ਦੇ ਗਲ ਵੱਢੋ। ਮੁਸਲਮਾਨਾਂ ਨੂੰ ਕਿਹਾ ਜਾ ਰਿਹਾ ਹਿੰਦੂ ਤੁਹਾਡੇ ਦੁਸ਼ਮਣ ਹੈ ਔਰ ਸਾਨੂੰ ਤੋਰਿਆ ਇਹ ਜਾ ਰਿਹਾ ਸਾਡੇ ਬੱਚਿਆਂ ਨੂੰ ਮਸੀਤਾਂ ਢਾਹ ਦਿਓ, ਗਿਰਜੇ ਢਾਹ ਦਿਓ ਔਰ ਗਲਾਂ 'ਚ ਪਾ ਲਓ ਭਗਵੇ ਪਟਕੇ, ਤਿਲਕ ਲਾ ਲਓ, ਘਟੀਆ ਮਿਊਜ਼ਿਕ ਲਾਓ ਤੇ ਮਸਜਿਦਾਂ ਦੇ ਸਾਹਮਣੇ ਗੰਦੀ ਭਾਸ਼ਾ ਬੋਲੋ ਇਮਾਮ ਨੂੰ, ਮੌਲਵੀ ਨੂੰ, ਤੇ ਮਸਜਿਦਾਂ ਦੇ ਸਾਹਮਣੇ ਭੱਦਾ ਡਾਂਸ ਕਰੋ। ਸਾਡੇ ਬੱਚਿਆਂ ਨੂੰ ਇਸ ਪਾਸੇ ਲਾਇਆ ਜਾ ਰਿਹਾ। ਅੱਜ ਜਦੋਂ ਐਸਕੇਐਮ ਨੇ ਇਸ ਸੰਘਰਸ਼ ਦਾ ਬਿਗਲ ਵਜਾਇਆ, ਮੈਂ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਸਾਡੀ ਲੜਾਈ ਸਫਲ ਨਹੀਂ ਹੋਣੀ ਜੇ ਅਸੀਂ ਹਾਕਮਾਂ ਦੀ ਇਸ ਚਾਲ ਦੇ ਖਿਲਾਫ ਨਾ ਲੜੇ। ਔਰ ਨਸ਼ਾ ਹਾਕਮਾਂ ਦੀ ਇਸੇ ਚਾਲ ਦਾ, ਇਸੇ ਨੀਤੀ ਦਾ ਇੱਕ ਹਿੱਸਾ ਹੈ ਜਿਹੜਾ ਨਸ਼ਾ ਸਾਨੂੰ ਵਰਤਾਇਆ ਜਾ ਰਿਹਾ ਹੈ। ਮੈਂ ਤੁਸੀਂ ਸਾਰੇ ਇੱਥੇ ਬੈਠੇ ਹੋ, ਕਿਹਾ ਜਾ ਰਿਹਾ ਵੀ ਡਰੋਨਾਂ ਰਾਹੀਂ ਪਾਕਿਸਤਾਨ ਚੋਂ ਨਸ਼ਾ ਆ ਰਿਹਾ ਹੈ, ਸੱਚ ਹੈ? ਬੀਐਸਐਫ ਵਾਲਿਆਂ ਦੀ ਮਰਜ਼ੀ ਤੋਂ ਬਿਨਾਂ ਆ ਰਿਹਾ ਹੈ?
ਬਿਜਲੀ ਬੋਰਡ ਦਾ ਦੋ ਹਜ਼ਾਰ
ਜਿਹੜੇ ਬਾਰਡਰ ਰੇਂਜ ਦੇ ਆਈਜੀ, ਡੀਆਈਜੀ ਹੈ, ਉਹਨਾਂ ਦੀ ਮਦਦ ਤੋਂ ਬਿਨਾਂ ਆ ਰਿਹਾ ਹੈ? ਤੇ ਜਿਹੜੇ ਸਰਕਾਰ 'ਚ ਬੈਠੇ ਆ ਮੰਤਰੀ, ਐਮਐਲਏ, ਉਹਨਾਂ ਦੀ ਮਿਲੀ ਭਗਤ ਤੋਂ ਬਿਨਾਂ ਆ ਰਿਹਾ ਹੈ? ਸਵਾਲ ਇਹ ਹੈ ਸਾਥੀਓ, ਜੇ ਆ ਰਿਹਾ ਹੈ, ਤਾਂ ਉਹ ਕਿਹਦੇ ਲਈ ਆ ਰਿਹਾ ਹੈ? ਸਾਡੇ ਜਵਾਕਾਂ ਨੂੰ ਇਸ ਸਥਿਤੀ 'ਚ ਪਹੁੰਚਾਇਆ ਜਾ ਰਿਹਾ ਹੈ ਕਿ ਟੀਕੇ ਲੱਗਣ ਦੀ ਜਦੋਂ ਜਗ੍ਹਾ ਨਹੀਂ ਆਉਂਦੀ, ਤੇ ਮੈਂ ਇੱਥੇ ਭੈਣਾਂ ਹੈ ਨਹੀਂ, ਮੈਂ ਕਹਿਣ ਦੀ ਜੁਰਅਤ ਕਰ ਰਿਹਾ ਕਿ ਕਿੰਨੇ ਮੁੰਡੇ ਪਿਸ਼ਾਬ ਵਾਲੀ ਜਗ੍ਹਾ ਤੇ ਟੀਕੇ ਲਾਉਂਦੇ ਮਰ ਗਏ, ਟੀਕਾ ਵਿੱਚੇ ਹੀ ਰਹਿ ਗਿਆ। ਇਹ ਕੋਈ ਸਧਾਰਨ ਵਰਤਾਰਾ ਨਹੀਂ। ਇਸ ਕਰਕੇ ਸਾਥੀਓ, ਜਿਹੜਾ ਤੁਸੀਂ ਸੰਘਰਸ਼ ਦਾ ਬਿਗਲ ਵਜਾਇਆ ਐਸਕੇਐਮ ਨੇ, ਇਹ ਸਮੁੱਚੇ ਸਮਾਜ ਲਈ ਹੈ। ਔਰ ਮੈਂ ਕਹਿਣਾ ਇਹ ਚਾਹੁੰਦਾ, ਮੈਨੂੰ ਕੋਈ ਝਿਜਕ ਨਹੀਂ, ਮੈਂ ਆਪਦੀ ਜਥੇਬੰਦੀ ਨੂੰ ਕਹਿਣਾ, ਆਪਦੀ ਜਥੇਬੰਦੀ ਨੂੰ, ਸਾਥੀਓ, ਜੇ ਇੱਕ ਜਥੇਬੰਦੀ ਪਿੰਡਾਂ 'ਚ ਗਈ ਹੈ ਇਸ ਬਿਜਲੀ ਸੋਧ ਬਿੱਲ ਦੇ ਖਿਲਾਫ, ਤੇ ਆਪਾਂ ਇਕੱਲਾ ਇਹ ਧਰਨਾ ਲਾ ਕੇ ਕਿਉਂ ਸਾਰ ਲਿਆ? ਆਪਾਂ ਵੀ ਖਪਤਕਾਰਾਂ ਕੋਲੇ ਚੱਲੀਏ, ਮੁਲਾਜ਼ਮ, ਪੈਨਸ਼ਨਰ, ਸਾਰੇ ਕਿਸਾਨ, ਮਜ਼ਦੂਰਾਂ ਕੋਲੇ ਜਾਣ, ਕੱਲੇ ਕੱਲੇ ਪਿੰਡ 'ਚ ਜਾ ਕੇ ਲੋਕਾਂ ਨੂੰ ਜਾਗਰਤ ਕਰੀਏ, ਤਾਂ ਸਾਡੀ ਲੜਾਈ ਹੈ ਜਿਹੜੀ ਉਹ ਸਫਲ ਹੋਣੀ ਹੈ। ਜਿਹਦੀ ਗੱਲ ਕੀਤੀ ਹੈ ਦਿੱਲੀ ਦੇ ਸੰਘਰਸ਼ ਦੀ, ਉਹ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ ਸੀ ਰਿਹਾ, ਉਹ ਭਾਰਤ ਵਾਸੀਆਂ ਦਾ ਸੰਘਰਸ਼ ਬਣ ਗਿਆ ਸੀ। ਇਸ ਕਰਕੇ ਆਪਾਂ ਮੋਦੀ ਨੂੰ ਝੁਕਾ ਕੇ ਆਏ ਸੀ। ਆਹ ਸੰਘਰਸ਼ ਵੀ ਆਪਾਂ ਨੂੰ ਉਸੇ ਦਿਸ਼ਾ 'ਚ ਲਿਜਾਣਾ ਪੈਣਾ ਹੈ।